ਬਾਪੂ ਰਾਜ ਕੁਮਾਰ ਜੀ ਸਾਨੂੰ ਸਦਾ ਲਈ ਛੱਡ ਕੇ ਇਸ ਫਾਨੀ ਸੰਸਾਰ ਤੋਂ ਅਲਵਿਦਾ ਆਖ ਕੇ ਚਲੇ ਗਏ। ਬਾਪੂ ਜੀ ਨੇ ਜਿੱਥੇ ਆਪਣੀ ਜ਼ਿੰਦਗੀ ਦਾ ਲੰਬਾ ਸਫ਼ਰ ਤੈਅ ਕੀਤਾ, ਜਿਨ੍ਹਾਂ ਲੋਕਾਂ 'ਚ ਕਿਸੇ ਵੀ ਇੱਕ ਵੀ ਬੰਦੇ ਨੂੰ ਅਸੀਂ ਮਤਲਬ ਬੁਲਾ ਬੁਲਾ ਕੇ ਹੰਭ ਗਏ, ਇੱਕ ਵੀ ਬੰਦੇ ਨੇ ਆਉਣ ਦੀ ਜ਼ਹਿਮਤ ਨਹੀਂ ਕੀਤੀ। ਬਾਈ ਜੀ, ਅਸੀਂ ਤਾਂ ਤੁਹਾਨੂੰ ਫੋਨ ਕਰਦੇ ਸੀਗੇ ਜੀ, ਅੱਜ ਸੰਸਕਾਰ ਦਾ ਦਿਨ ਰੱਖਿਆ ਸੀ ਆਪਾਂ ਬਾਪੂ ਜੀ ਦਾ, ਆ ਜਾਂਦੇ ਮਾੜਾ ਮੋਟਾ, ਚਲੋ ਇਹ ਆਖਰੀ ਮੇਲੇ ਦਿਲੇ ਜਾਂ ਕੀ ਸੀਗਾ ਬਾਈ ਇਹ?
ਹਾਂਜੀ, ਉਹ ਸਰ ਅਸੀਂ ਤਾਂ ਥੋੜਾ ਦੂਰ ਸੀ, ਇੱਕ ਨਾ ਮੇਰੇ ਵੀ ਲੈਂਜ ਪਿਆ ਅੱਖ ਦੇ ਵਿੱਚ।
ਬਾਪੂ ਜੀ ਸਾਡੇ ਕੋਲੇ 26/3/24 ਨੂੰ ਆਏ, 5/6/24 ਨੂੰ ਇਸ ਦੁਨੀਆ ਤੋਂ ਕੂਚ ਕਰ ਗਏ। ਸੰਸਕਾਰ ਤੇ ਬਾਪੂ ਦੇ ਤੇ ਬਹੁਤ ਫੋਨ ਕੀਤੇ ਵੀ ਕੋਈ ਤਾਂ ਆਵੇ, ਕੋਈ ਇੱਕ ਮੈਂਬਰ ਤਾਂ ਆਵੇ ਜਿਹੜਾ ਬਾਪੂ ਦੇ ਘਰੇ, ਬਾਪੂ ਦੇ ਨਾਲ ਕਹਿ ਦੇ ਵੀ ਮੇਰੇ ਘਰੇ ਕੰਮ ਕਰਦਾ ਸੀ। 2 ਦਿਨ ਪਹਿਲਾਂ ਕਹੀ ਗਏ ਜੀ ਅਸੀਂ ਪਰਸੋਂ ਨੂੰ ਆਵਾਂਗੇ, ਅਸੀਂ ਇੱਕ ਦਿਨ ਲੇਟ ਹੋਰ ਕਰ ਲਿਆ ਸੰਸਕਾਰ। ਸੰਸਕਾਰ ਵਾਲੇ ਦਿਨ ਫੋਨ ਚੱਕਣੇ ਹੀ ਬੰਦ ਕਰਤੇ, ਕੋਈ ਨਹੀਂ ਆਇਆ।
ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੁਝੇ ਕੋਏ। ਆਨ ਹਟ ਕਰ ਸਾਰਜਾ ਕਾਰਜਾ, ਸਤਨਾਮ ਕਰ ਵਸ, ਸੁਤ ਸੋਚ ਕਰ ਭਾਲ ਕਰ, ਤਿਸ ਵਿੱਚ ਤਿਸਨੋ ਰਸ। ਬਖਸ਼ਿਸ਼ ਕਰਨ, ਜਿਹਨਾਂ ਸਾਡਾ ਮਨ ਹੋਵੇ, ਹਮ ਨਹੀਂ ਚੰਗੇ ਪੁਰਾਣੇ ਕੋਈ। ਪੜ੍ਹ ਨਾਨਕ ਦੀ ਕਿਹਾ ਨ ਮਾਨਾ, ਬਾਬਾ ਆਪਣਾ ਬਸੋ ਤੇ ਗਾਓ। ਕਰੀ ਕਰੀ ਕਾ ਲੇਖਾ ਮੰਗੇ ਕਾਇ ਤੇ ਤੂੰ ਨਾਉ। ਧਰਮ ਰਹੇ ਤਬ ਲੇਖਾ ਮੰਗੇ, ਬਾਕੀ ਨਿਕਸੀ ਪਾਰੀ। ਪੰਜ ਖਸਤਾਨ ਬਾਬਾ ਮਿਲੇ ਬਾਤ ਜੀਉ ਦਰਬਾਰੀ। ਕਹਿ ਕਬੀਰ ਸੁਣੋ ਰੇ ਸੰਤੋ, ਖੇਤੀ ਕਰੋ ਸਵੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਕੋਰ ਨਾ ਭਵਜਲ ਫੇਰਾ। ਸਿਮਰਤ ਏਕ ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।
ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। Waheguru waheguru waheguru. ਜਿਨੇ ਦਾਤੇ ਰਚਨਹਾਰਾ, ਦੁਖ ਹਰਤਾ ਸੁਖ ਕਰਤਾ, ਕੋ ਜਨ ਕੋ ਲਗ ਜਗ ਪ੍ਰਭ ਅਰਦਾਸ ਕਰੋ ਜੀ। waheguru. ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਧਰਿਆਂ ਦੇ ਧਰਨ, ਆਸਰਿਆਂ ਦੇ ਆਸਰੇ। ਸੱਚੇ ਪਿਤਾ waheguru ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀਆਂ ਦੇ ਹਜ਼ੂਰ ਚਰਨ ਕਮਲਾਂ ਚ ਅਰਦਾਸ ਬੇਨਤੀ ਹੈ। ਜਿਹਾ ਚੀਰੀ ਲਿਖਿਆ ਤੇ ਹੁਕਮ ਕਮਾਏ ਘੱਲਿਆ ਨਾਨਕਾ ਸਦੇ ਉਠੀ ਜਾਏ ਦੇ ਪਵਿੱਤਰ ਮਹਾਂਵਾਕ ਅਨੁਸਾਰ ਜਿਨੇ ਆਪ ਨੇ ਸੱਚੇ ਪਾਤਸ਼ਾਹ ਰਾਜ ਕੁਮਾਰ ਜੀ ਨੂੰ ਸਾਧਾਂ ਦੀ ਪੂੰਜੀ ਦੇ ਕੇ ਇਸ ਮਾਤਲ ਦੇ ਵਿੱਚ ਭੇਜੇ ਸੀ, ਆਪ ਦੇ ਹੀ ਹੁਕਮ ਅਨੁਸਾਰ ਦਿੱਤੀ ਹੋਈ ਪੂੰਜੀ ਨੂੰ ਭੋਗਦੇ ਹੋਏ ਕਈ ਰੋਜ਼ ਪਹਿਲਾਂ ਅਕਾਲ ਪੁਰਖ ਕਰਕੇ ਆਪਦੇ ਚਰਨਾਂ ਵਿੱਚ ਆਪ ਰਾਜੇ ਨੇ। ਸੱਚੇ ਪਾਤਸ਼ਾਹ ਇਸ ਰੂਹ ਨੂੰ ਸ਼ਾਂਤੀ ਬਖਸ਼ਿਓ, ਇਸ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ। ਪਿੱਛੇ ਇਹਨਾਂ ਦੇ ਪਰਿਵਾਰ ਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਨੂੰ ਚੜ੍ਹਦੀਆਂ ਕਲਾਂ 'ਚ ਰੱਖਿਓ, ਹਰ ਮੈਦਾਨ ਫਤਿਹ ਬਖਸ਼ੋ, ਦੇਹ ਅਰੋਗਤਾ ਬਖਸ਼ੋ, ਕਮਾਈ 'ਚ ਬਰਕਤ ਪਾਏ, ਮਿਹਰ ਕਰਿਓ ਸੱਚੇ ਪਾਤਸ਼ਾਹ। ਹੋਈਆਂ ਭੁੱਲਾਂ ਦੀ ਖਿਮਾ ਕਰ ਦਿਓ, ਇਲਾਹੀ ਬਣ ਦੇ ਪੁੱਤਰ ਰੋਕ ਨਾ ਬਖਸ਼ੋ, ਹੁਕਮ ਨਾਮ ਦੇ ਚੱਲਣ ਦੀ ਬਲ ਬਖਸ਼ੋ। ਜੋ ਜੀ ਆਪ ਦਾ ਸੁਰਾਈ ਜਾਵੇ ਕਲਾ waheguru ਜੀ ਕੀ ਫਤਿਹ ਸੁਖ ਹੋਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਬੋਲੇ ਸੋ ਨਿਹਾਲ। waheguru ਜੀ ਕਾ ਖਾਲਸਾ, waheguru.
ਦੇ ਸੱਚੇ ਪਾਤਸ਼ਾਹ ਮਨ ਜਨ ਸੱਚਾ ਪਾਤਸ਼ਾਹ ਸ੍ਰੀ ਭਾਣੇ ਸ਼ਾਹ, ਜਿਸ ਆਪ ਵਿੱਚ ਸਭਨਾ ਦਾ। ਨਾਨਕ ਦਾਸ ਆਖੈ, ਜਨ ਹਰਿ ਨਾਮ ਹਿਰਦੈ ਵਸੈ। ਪਰੋਈ ਵਾਹਿਗੁਰੂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ ਦੇ ਮਹਾਂਵਾਕ ਅਨੁਸਾਰ ਬਾਪੂ ਰਾਜ ਕੁਮਾਰ ਜੀ ਸਾਨੂੰ ਸਦਾ ਲਈ ਛੱਡ ਕੇ ਇਸ ਫਾਨੀ ਸੰਸਾਰ ਤੋਂ ਅਲਵਿਦਾ ਆਖ ਕੇ ਚਲੇ ਗਏ। ਬਾਪੂ ਜੀ ਰਾਜ ਕੁਮਾਰ ਜੀ ਸਨ ਆਫ ਰਾਮ ਲਾਲ ਜੀ, ਉਮਰ ਕਰੀਬ 50-55 ਸਾਲ ਦੀ। ਸਾਡੇ supneya da ghar 'ਚ ਸਾਡੇ ਨਾਲ ਜਿਹੜੀ ਬਾਪੂ ਦੀ ਰਿਸ਼ਤੇਦਾਰੀ ਸੀ, ਜਿਹੜੀ ਸਾਂਝ ਸੀ, ਉਹ 2 ਮਹੀਨੇ ਤੇ 10 ਦਿਨ ਦੀ। ਸਾਡੇ ਕੋਲੇ ਬਾਪੂ ਜੀ 26/3/24 ਨੂੰ ਆਏ, 5/6/24 ਨੂੰ ਚਲੇ ਗਏ। ਇਹ ਜਿਹੜਾ 2 ਮਹੀਨੇ ਤੇ 10 ਦਿਨ ਦਾ ਬਾਪੂ ਜੀ ਨੇ ਸਫ਼ਰ ਤੈਅ ਕੀਤਾ, ਉਹਦੇ ਬਾਰੇ ਤੇ ਬਾਪੂ ਜੀ ਦੇ ਮੂੰਹੋਂ ਸੁਣੀਆਂ ਤੇ ਸੰਗਤ ਲੋਕਾਂ ਵੱਲੋਂ ਕੀਤੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ। supneya da ghar ਵਿੱਚ ਪਰਿਵਾਰ ਦੇ ਵਿੱਚ ਕਰੀਬ 700, 725 ਬੰਦਾ, 700 ਬੰਦਾ ਰਹਿੰਦਾ ਉੱਥੇ, 725-30 ਮੈਂਬਰ, ਜਿਹਦੇ ਵਿੱਚੋਂ 600, 650 ਮੈਂਬਰ ਪੇਸ਼ੈਂਟ ਸੀ। ਅੱਜ ਉਹਨਾਂ ਚੋਂ ਬਹੁਤ ਸਾਰੇ ਸੇਵਾਦਾਰ ਵੀ ਬਣ ਗਏ। 4000 ਤੋਂ ਵੱਧ ਮੈਂਬਰ ਆਪੋ ਆਪਣੇ ਘਰਾਂ 'ਚ ਚਲੇ ਗਏ, ਜਿਹੜੇ ਠੀਕ ਹੋ ਚੁੱਕੇ ਨੇ, ਜਿਹੜੇ ਆਪਣੇ ਘਰੇ ਵਧੀਆ ਰੰਗੀ ਵਸਦੇ ਨੇ। ਕਈ ਭੈਣਾਂ ਦੇ, ਵੀਰਾਂ ਦੇ ਵਿਆਹ ਸ਼ਾਦੀਆਂ ਵੀ ਹੋ ਗਏ ਅਗਾਂਹ। 8 ਸਾਲਾਂ ਤੋਂ ਇਹ ਸੇਵਾਵਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀਆਂ ਹੋਈਆਂ। ਇਸ ਨਗਰ ਦੇ ਉੱਪਰ ਬੜੀ ਵੱਡੀ ਰਹਿਮਤ ਆ ਗੁਰੂ ਦੀ, ਕਿਰਪਾ ਗੁਰੂ ਸਾਹਿਬ ਦੀ, ਇਸ ਧਰਤੀ ਨੂੰ ਜਿਹੜੇ ਭਾਗ ਲੱਗੇ। ਅੱਜ ਆਪਾਂ ਜਿੰਨੇ ਵੀ ਇੱਥੇ ਮੈਂਬਰ ਬੈਠੇ ਆ, ਚਾਹੇ ਉਹ ਸਾਡੇ supneya da ghar ਦੇ ਮੈਂਬਰ ਨੇ, ਚਾਹੇ ਨਗਰ ਤੋਂ ਸਾਡੀਆਂ ਬੀਬੀਆਂ ਭੈਣਾਂ, ਵੀਰ ਬਾਪੂ ਬੈਠੇ ਨੇ, ਆਪਣੀ ਰਾਜਕੁਮਾਰ ਜੀ ਦੇ ਨਾਲ ਕੀ ਰਿਸ਼ਤੇਦਾਰੀ ਸੀ, ਕੀ ਸਾਂਝ ਸੀ, ਇਹ ਆਪਾਂ ਨਹੀਂ ਬਿਆਨ ਕਰ ਸਕਦੇ। ਪਰ ਜਿਸ ਦਿਨ ਆਪਣਾ ਜਨਮ ਹੋਇਆ ਸੀ ਜਾਂ ਜਿਸ ਦਿਨ ਬਾਪੂ ਰਾਜਕੁਮਾਰ ਦਾ ਜਨਮ ਹੋਇਆ ਸੀ, ਇਹ ਸਮਾਂ ਨਿਯਤ ਹੋ ਗਿਆ ਸੀ ਉਸ ਦਿਨ। ਅੱਜ ਸਾਡੇ ਵਰਗਾ ਸਿਆਣਾ ਬਣਦਾ ਉੱਠ ਕੇ, ਪਰ ਗੱਲ ਸਿਰਫ ਇੰਨੀ ਆ ਵੀ ਨਾ ਤਾਂ ਸਾਡੀ ਇੰਨੀ ਔਕਾਤ ਸੀ, ਹੈਸੀਅਤ ਸੀ ਵੀ ਅਸੀਂ ਕਿਸੇ ਨੂੰ ਲਿਆਈਏ, ਉਹਨੂੰ ਚੱਕ ਕੇ ਆਪਣੇ ਘਰੇ ਰੱਖੀਏ, ਰੱਖ ਕੇ ਉਹਦਾ ਇਲਾਜ ਕਰਾਈਏ, ਫਿਰ ਉਹਦੀ ਜੇ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੋ ਜਾਂਦੀ ਹੈ, ਮੌਤ ਉਪਰੰਤ ਉਹਦਾ ਸੰਸਕਾਰ ਕਰਾ ਕੇ ਫੁੱਲ ਕਟਾਣਾ ਸਾਹਿਬ ਪਾ ਕੇ ਆਈਏ, ਫਿਰ ਸਹਿਜ ਪਾਠ ਦੇ ਪਾਠ ਪ੍ਰਕਾਸ਼ ਕਰਾ ਕੇ ਭੋਗ ਪਾਈਏ ਤੇ ਲੰਗਰ ਪ੍ਰਸ਼ਾਦਾ ਛਕਾਈਏ। ਇਹ ਕਰੇ ਕਰਾਵੇ ਆਪੇ ਆਪ, ਉਹ ਮਹਾਰਾਜ ਸੱਚੇ ਪਾਤਸ਼ਾਹ ਹੀ ਕਰਾ ਰਹੇ ਨੇ। ਆਪਣੀਆਂ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਬਾਪੂ ਰਾਜ ਕੁਮਾਰ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦਿਆਂ ਬਤੀਤ ਕੀਤਾ। ਬਾਪੂ ਰਾਜ ਕੁਮਾਰ ਜੀ ਦੇ ਦੱਸਣ ਮੁਤਾਬਕ ਉਹ ਹਰਿਆਣੇ ਦਾ ਰਹਿਣ ਵਾਲਾ ਸੀ, ਭੈਣ ਭਰਾ ਸੀਗੇ। ਰੱਬ ਜਾਣਦਾ ਬਾਪੂ ਜੀ ਦੱਸਣਾ ਸੀ ਚਾਹੁੰਦੇ, ਸਾਨੂੰ ਤਾਂ ਇੰਝ ਹੀ ਲੱਗਿਆ ਵੀ ਜਾਣ ਕੇ ਦੱਸਣਾ ਨਹੀਂ ਸੀ ਚਾਹੁੰਦੇ ਉਹ। ਉਹਨਾਂ ਨੇ ਆਪਣਾ ਪਿੰਡ ਨਹੀਂ ਦੱਸਿਆ, ਹਰਿਆਣੇ ਤੋਂ ਆ, ਜੀਂਦ ਜ਼ਿਲ੍ਹਾ ਦੱਸਿਆ, ਪਿੰਡ ਨਹੀਂ ਦੱਸਿਆ। ਉਹ ਵੀ ਬਹੁਤ ਵਾਰ ਕੁਰੇਦ ਕੁਰੇਦ ਕੇ ਪੁੱਛਣ ਤੇ। ਜਿਸ ਦਿਨ ਬਾਪੂ ਜੀ ਦਾ ਆਉਣਾ ਹੋਇਆ, supneya da ghar 'ਚ ਕੈਂਪ ਲੱਗਿਆ ਹੋਇਆ। ਜਦੋਂ ਕੈਂਪ ਛਟਿਆ, ਯਾਨੀ ਕਿ ਰਸ਼ ਘਟਿਆ ਥੋੜ੍ਹਾ ਜਿਹਾ, ਤੇ ਬਾਪੂ ਉੱਥੇ ਬੈਠਾ, ਮੂੰਹ ਤੇ ਪੱਟੀ ਕੀਤੀ ਹੋਈ, ਰਾਤ ਹਨੇਰਾ ਹੋ ਗਿਆ। ਚਲੋ ਮੁੰਡਿਆਂ ਨੂੰ ਮੈਂ ਕਿਹਾ ਬਾਪੂ ਨੂੰ ਪਾ ਲਓ, ਆਪਾਂ ਸਵੇਰੇ ਮਿਲਦੇ ਹਾਂ। ਜਦੋਂ ਮੈਂ ਬਾਪੂ ਜੀ ਨੂੰ ਸਵੇਰੇ ਮਿਲਿਆ, ਬਾਪੂ ਦੇ ਮੂੰਹ ਦੇ ਉੱਤੇ ਪੱਟੀ ਕੀਤੀ ਹੋਈ, ਕੱਪੜਾ ਗੰਦਾ ਜਿਹਾ ਬੰਨ੍ਹਿਆ ਹੋਇਆ, ਤੇ ਬਾਪੂ ਨੇ ਦੱਸਿਆ ਵੀ ਮੇਰੇ ਮੂੰਹ ਤੇ ਜ਼ਖਮ ਆ। ਤੇ ਸਾਨੂੰ ਪਹਿਲੀ ਅੱਖ ਹੀ ਪਤਾ ਲੱਗ ਜਾਂਦਾ ਜਿਹਦੇ ਮੂੰਹ ਤੇ ਜ਼ਖਮ ਆ, ਮਤਲਬ ਇੱਦਾਂ ਵਾ ਤਾਂ ਕੈਂਸਰ ਦੀ ਪ੍ਰੋਬਲਮ ਹੁੰਦੀ ਹੈ, ਤਮਾਕੂ ਕਰਕੇ ਹੁੰਦੀ ਹੈ।
ਬਾਪੂ ਤੋਂ ਪਹਿਲਾਂ ਇੱਕ ਮਰੀਜ਼ ਹੋਰ ਸਾਡੇ ਕੋਲ ਰਹਿ ਰਿਹਾ ਸੀ, ਉਹਦੇ ਵੀ ਮੂੰਹ ਦਾ ਕੈਂਸਰ ਸੀ, ਉਹਨੂੰ ਵੀ, ਉਹਦੀ ਉਮਰ 40-42 ਸਾਲ ਹੀ ਸੀ। ਤੇ ਬਾਪੂ ਰਾਜ ਕੁਮਾਰ ਦਾ ਜਦੋਂ ਮੈਂ ਮੂੰਹ ਤੋਂ ਪਰਨਾ ਖੋਲ੍ਹ ਕੇ ਦੇਖਿਆ ਤੇ ਜਿਹੜਾ ਜ਼ਖਮ ਸੀ ਐਡਾ ਵੱਡਾ ਥੱਲੜੇ ਬੁੱਲ ਦੇ ਵਿੱਚ, ਮਤਲਬ ਲਿਟਰਲੀ ਕੀੜੇ ਨਹੀਂ ਸੀ ਪਏ ਹੋਏ, ਪੂਰਾ ਵਿੱਚੋਂ ਹੋਲ ਐ ਗਲੀ ਨਿਕਲੀ ਹੋਈ, ਥੱਲੇ ਚੋਈ ਜਾਂਦਾ ਸਭ ਕੁਝ, ਤੇ ਉਹਦੇ ਵਿੱਚ ਤਮਾਕੂ ਲਾਇਆ ਹੋਇਆ ਹਜੇ ਵੀ ਉਹਦਾ। ਤੇ ਮੈਂ ਬਾਪੂ ਜੀ ਨੂੰ ਬੋਲਿਆ, ਲਾਹਨਤਾਂ ਪਾਈਆਂ, ਮੈਂ ਕਿਹਾ ਯਾਰ ਬਾਪੂ ਸਿਆਣਾ ਪੈਣਾ ਤੂੰ ਵੀ, ਹੁਣ ਤਾਂ ਛੱਡ ਦੇ ਯਾਰ, ਵੀ ਹੁਣ ਤਾਂ ਤੇਰੇ ਕੀ ਹਾਲ ਬਣੇ ਪਏ ਆ। ਇੱਕ ਸੱਜੀ ਬਾਂਹ ਜਿਹੜੀ ਬਾਪੂ ਦੀ, ਉਹ ਖੱਬੀ ਬਾਂਹ ਦੇ ਮਤਲਬ ਬਰਾਬਰ ਦੇਖੀਏ ਤਾਂ ਦੋ ਬਾਹਾਂ ਜਿੰਨੀ ਮੋਟੀ ਹੋਈ ਹੋਈ। ਚਲੋ ਦੇਖਣ ਤੇ ਪਤਾ ਲੱਗਿਆ, ਬਾਪੂ ਨੇ ਦੱਸਿਆ ਵੀ ਮੈਨੂੰ ਤੁਹਾਡਾ ਨੰਬਰ ਦੇ ਕੇ ਪੰਜਾਬ ਪੁਲਿਸ ਦੇ ਵਿੱਚ ਇੱਕ ਮੁੰਡਾ ਵੀਰ ਆ, ਉਹਨੇ ਭੇਜਿਆ ਤੁਹਾਡੇ ਕੋਲੇ, ਬਖਤਾਵਰ ਸਿੰਘ ਉਹਦਾ ਨਾਂ। ਅਸੀਂ ਉਹ ਬਾਈ ਦਾ ਨੰਬਰ ਲਿਆ ਬਾਪੂ ਤੋਂ, ਫੋਨ ਕੀਤਾ, ਬਖਤਾਵਰ ਸਿੰਘ ਨੇ ਦੱਸਿਆ ਬਾਈ ਵੀ ਇਹ ਸਾਡੇ ਪਿੰਡ ਕੰਮ ਕਰਦਾ ਸੀ ਕਿਸੇ ਦੇ ਘਰੇ, ਵੀ ਇਹਦੇ ਆ ਮੂੰਹ ਦੇ ਉੱਤੇ ਐ ਹੋ ਗਿਆ ਤੇ ਸਾਨੂੰ ਪਤਾ ਲੱਗਿਆ ਟੈਸਟ ਕਰਾਏ ਤੇ ਕੈਂਸਰ ਆ। ਤੇ ਜਿਨ੍ਹਾਂ ਦੇ ਘਰੇ ਕੰਮ ਕਰਦਾ ਸੀ ਉਹ ਕਹਿੰਦੇ ਵੀ ਸਾਡੇ ਘਰ ਤਾਂ 2 ਮਹੀਨੇ ਹੋਏ ਇਹਨੂੰ ਕੰਮ ਕਰਦੇ ਨੂੰ, ਵੀ ਅਸੀਂ ਇਹਦਾ ਇਲਾਜ ਨਹੀਂ ਕਰਾ ਸਕਦੇ ਤੇ ਅਸੀਂ ਇਹਨੂੰ ਤੁਹਾਡੇ ਕੋਲੇ ਭੇਜਤਾ। ਵੀ ਇਹਦਾ ਘਰ-ਬਾਰ ਹਰਿਆਣੇ 'ਚ ਦੱਸਦਾ, ਜੀਂਦ 'ਚ, ਪਰ ਇਹ ਦੱਸਦਾ ਨਹੀਂ ਕਿੱਥੇ ਆ, ਕਿਹੜਾ ਪਿੰਡ ਆ, ਵੀ ਇਹ ਇਕੱਲਾ ਹੀ ਆ, ਇਹਦੇ ਅੱਗੇ ਪਿੱਛੇ ਕੋਈ ਨਹੀਂ। ਬਾਪੂ ਨੂੰ ਪੁੱਛਿਆ, ਬਾਪੂ ਨੇ ਦੱਸਿਆ ਵੀ ਮੈਂ 30-35 ਸਾਲ ਇੱਕ ਘਰ 'ਚ ਕੰਮ ਕੀਤਾ, 15-16 ਸਾਲ ਇੱਕ ਕੰਮ ਕੀਤਾ, ਫਿਰ ਹੁਣ ਕਹਿੰਦਾ ਮੈਨੂੰ ਇੱਥੇ ਤਾਂ ਥੋੜ੍ਹੇ ਦਿਨ ਹੀ ਹੋਏ। ਪਰ ਜਿਹੜਾ ਕਿ ਸਾਨੂੰ ਝੂਠ ਲੱਗੀ ਗੱਲ ਵੀ ਬਾਪੂ ਜੀ ਲੁਕਾਉਂਦੇ ਸੀ ਕੁਝ ਸਾਤੋਂ। ਬਾਪੂ ਦੀ ਜੇਬ 'ਚ ਮੋਬਾਈਲ ਸੀਗਾ, ਮੋਬਾਈਲ ਦੇ ਵਿੱਚ ਨੰਬਰ ਸੀ, ਪਰ ਬਾਪੂ ਨੇ ਸਾਨੂੰ ਨੰਬਰ ਨਹੀਂ ਦਿੱਤਾ ਪਰਿਵਾਰ ਦਾ ਕੋਈ ਵੀ, ਵੀ ਆਹ ਮੇਰੇ ਪਰਿਵਾਰ ਦਾ ਨੰਬਰ ਆ। ਤੇ ਜਿਉਂਦੇ ਜੀ ਅਸੀਂ ਬਾਪੂ ਕਿਹੜਾ ਮੈਂਟਲੀ ਅਪਸੈਟ ਸੀ, ਉਹ ਤੋਂ ਖੋਹ ਲੈਂਦੇ। ਅਸੀਂ ਕੋਸ਼ਿਸ਼ ਕੀਤੀ, ਜਦੋਂ ਮੈਨੂੰ ਬਾਪੂ ਨੇ ਮਿਲਣਾ ਮੈਂ ਉਹਨੂੰ ਜਦੋਂ ਹੀ ਪੁੱਛਣਾ, ਮੈਂ ਬਾਪੂ ਤੂੰ ਪਿੰਡ ਦਾ ਨਾਂ ਦੱਸ ਦੇ, ਤੇਰਾ ਨਾਂ ਪੂਰਾ ਕੀ ਆ, ਤੇਰੇ ਪਿਓ ਦਾ ਨਾਮ ਕੀ ਆ, ਕਿਹਨੂੰ ਫੋਨ ਕਰੀਏ ਕੱਲ੍ਹ ਨੂੰ ਜੇ ਤੈਨੂੰ 19-21 ਗੱਲ ਹੋ ਗਈ ਕੋਈ, ਕਿਉਂਕਿ ਬਾਪੂ ਨੂੰ ਵੀ ਪਤਾ ਲੱਗ ਗਿਆ ਸੀ ਮੈਨੂੰ ਕੈਂਸਰ ਆ, ਤੇ ਡਾਕਟਰਾਂ ਨੇ ਵੀ ਕਹਿਤਾ ਸੀ ਵੀ ਇਲਾਜ ਕੋਈ ਨਹੀਂ, ਸੇਵਾ ਹੀ ਆ। ਪਰ ਬਾਪੂ ਜੀ ਨੇ ਦੱਸਿਆ ਨਹੀਂ। ਸਮਾਂ ਜਿਵੇਂ ਤੁਹਾਨੂੰ ਦੱਸਿਆ 2 ਮਹੀਨੇ ਤੇ 10 ਦਿਨ ਦਾ, ਦੱਸਣਾ ਕੀ ਸੀ। ਬਾਪੂ ਜੀ ਦਾ ਇਲਾਜ ਸ਼ੁਰੂ ਹੋਇਆ, ਬਾਂਹ ਜਿਹੜੀ ਸੀਗੀ ਬਾਪੂ ਦੀ ਬਹੁਤ ਮੋਟੀ, ਡਾਕਟਰਾਂ ਨੇ ਟੈਸਟ ਕੀਤੇ ਬਾਪੂ ਦੇ ਉੱਤੇ 2.25 ਮਹੀਨਿਆਂ ਦੇ ਵਿੱਚ ਮੰਨ ਲਓ ਲੱਖ 1.25 ਲੱਖ ਰੁਪਏ ਦੇ ਖਰਚੇ ਆਏ, ਟੈਸਟ ਹੋਏ, ਹੋਰ ਇਲਾਜ ਹੋਇਆ। ਬਲੋਕੇਜ ਸੀ, ਡਾਕਟਰਾਂ ਨੇ ਦੱਸਿਆ ਵੀ ਇਹ ਨਾੜ ਜਿਹੜੀ ਆ ਉਹਦੇ ਵਿੱਚ ਖੂਨ ਦੇ ਵਿੱਚ ਕਲੌਟ ਜੰਮ ਗਿਆ, ਤੇ ਉਹ ਕਲੌਟ ਕਿਸੇ ਟਾਈਮ ਵੀ ਘੁੰਮ ਕੇ ਜਦੋਂ ਉਹਨੇ ਪੂਰੇ ਖੂਨ ਦਾ ਸਰਕਲ ਘੁੰਮਦਾ ਸਰੀਰ ਦੇ ਵਿੱਚ ਦੀ, ਵੀ ਜੇ ਉਹ ਦਿਲ 'ਚ ਚਲਿਆ ਗਿਆ ਤਾਂ ਹਾਰਟ ਅਟੈਕ ਹੋ ਜਾਣਾ, ਤੇ ਜੇ ਬ੍ਰੇਨ ਦੇ ਵਿੱਚ ਚਲਿਆ ਗਿਆ ਤਾਂ ਬ੍ਰੇਨ ਹੈਮਰੇਜ ਹੋ ਜਾਣਾ। ਵੀ ਇਹ ਆਪਾਂ ਦਵਾਈਆਂ ਦਿੰਦੇ ਹਾਂ, ਖੂਨ ਪਤਲਾ ਕਰਨ ਦੀਆਂ ਦਵਾਈਆਂ ਦਿੱਤੀਆਂ, ਬਾਪੂ ਥੋੜ੍ਹੇ ਤਕੜੇ ਹੋ ਗਏ, ਆਪਦੀ ਖਿਚੜੀ ਖੁਚੜੀ ਖਾ ਲੈਂਦੇ ਪਾਈਪ ਦੇ ਨਾਲ।
ਹੁਣ ਸਮਾਂ ਬੀਤਦਾ ਗਿਆ, ਥੋੜ੍ਹਾ ਤਕੜਾ ਹੋਇਆ, ਫਿਰ ਬਾਪੂ ਨੂੰ ਪੁੱਛਿਆ, ਬਾਪੂ ਦੱਸ ਦੇ ਕੋਈ ਕੌਣ ਕਿਵੇਂ? ਬਾਪੂ ਨੇ ਨਹੀਂ ਦੱਸਿਆ ਕੋਈ। ਹੁਣ ਹੋਣੀ ਜਿਵੇਂ ਆਉਣਾ ਹੋਵੇ ਸਮਾਂ ਨੇ। ਮੈਂ ਰੋਜ਼ ਪੁੱਛਦਾ ਸੀ ਬਾਪੂ ਨੂੰ ਦੂਏ ਤੀਏ ਦਿਨ, ਮੈਨੂੰ ਕੁਛ ਨਹੀਂ ਸੀ ਦੱਸਦਾ। ਤੇ ਸ਼ਾਇਦ ਜਿੱਦਣ ਬਾਪੂ ਗਿਆ ਉਦਣ ਉਹ ਮੈਨੂੰ ਦੱਸਣਾ ਚਾਹੁੰਦਾ ਸੀ ਕੁਛ, ਤੇ ਮੈਂ ਨਹੀਂ ਸੁਣੀ ਬਾਪੂ। ਕੈਂਪ ਲੱਗਿਆ ਹੋਇਆ ਸੀ, ਸ਼ਾਮ ਨੂੰ ਕੈਂਪ ਤੇ ਸੰਗਲ ਖੋਲ੍ਹਦੇ ਹੁੰਦੇ ਆ ਕਿੰਨੇ ਮਰੀਜ਼ਾਂ ਦੇ ਆਪਾਂ, ਅਸੀਂ ਸੰਗਲ ਖੋਲ੍ਹ ਕੇ ਹਟੇ, ਹਨੇਰਾ ਜਿਹਾ ਹੋ ਰਿਹਾ ਸੀ ਤੇ ਅਸੀਂ ਮਰੀਜ਼ਾਂ 'ਚ ਗੱਲਾਂ ਕਰੀ ਜਾਂਦੇ ਸੀ ਖੜ੍ਹੇ, ਤੇ ਬਾਪੂ ਮੇਰੇ ਕੋਲ ਆਇਆ ਉੱਠ ਕੇ, ਉਹਨੇ ਮੈਨੂੰ ਆਵਾਜ਼ ਮਾਰੀ, ਕਹਿੰਦਾ ਸਰਦਾਰ ਜੀ ਗੱਲ ਕਰਨੀ ਹੈ। ਮੈਂ ਕਿਹਾ ਬਾਪੂ ਬਹਿ ਜਾ, ਕੋਈ ਨਾ ਕਰਦੇ ਆ। ਬਸ ਉਸ ਤੋਂ ਬਾਅਦ ਮੈਂ ਇੰਨਾ ਬਿਜੀ ਹੋ ਗਿਆ ਮਰੀਜ਼ਾਂ 'ਚ ਹੀ, ਮੈਨੂੰ ਵੀ ਨਹੀਂ ਯਾਦ ਰਿਹਾ। ਤੇ ਸਵੇਰੇ ਸਾਢੇ 6 ਵਜੇ ਫੋਨ 'ਤੇ ਰਿੰਗ ਵੱਜੀ ਵੀ ਬਾਪੂ ਚੜ੍ਹਾਈ ਕਰ ਗਿਆ, ਵੀ ਫਟਾਫਟ ਹਸਪੀਟਲ ਲੈ ਕੇ ਆਏ। ਬਾਪੂ ਜੀ ਦੇ ਪ੍ਰਾਣ ਪਖੇਰੂ ਹੋ ਚੁੱਕੇ ਸੀ। ਪਤਾ ਨਹੀਂ ਉਹ ਆਖਰੀ ਸਮੇਂ ਉਹਨੇ ਕਿਹੜੀ ਮੇਰੇ ਨਾਲ ਸਾਂਝ ਪਾਉਣੀ ਸੀ, ਕੀ ਗੱਲ ਕਰਨੀ ਸੀ। ਬਾਪੂ ਜੀ ਦੀ ਡੈਥ ਹੋ ਗਈ, ਬੋਡੀ ਅਸੀਂ ਫਰਿੱਜ 'ਚ ਲਾਤੀ। ਫੋਨ ਕਰੇ ਜਿੰਨੇ, ਉਹ ਬਖਤਾਵਰ ਸਿੰਘ ਦਾ ਨੰਬਰ ਸੀ, ਇੱਕ ਦੋ ਨੰਬਰ ਹੋਰ ਸੀ, ਬਾਪੂ ਦਾ ਫੋਨ ਲੱਭਿਆ, ਉਹਦੇ 'ਚੋਂ ਫੋਨ ਕਰੇ। ਸੰਸਕਾਰ ਤੇ ਬਾਪੂ ਦੇ ਤੇ ਬਹੁਤ ਫੋਨ ਕੀਤੇ ਵੀ ਕੋਈ ਤਾਂ ਆਵੇ, ਕੋਈ ਇੱਕ ਮੈਂਬਰ ਤਾਂ ਆਵੇ ਜਿਹੜਾ ਬਾਪੂ ਦੇ ਘਰੇ, ਬਾਪੂ ਦੇ ਨਾਲ ਕਹਿ ਦੇ ਵੀ ਮੇਰੇ ਘਰੇ ਕੰਮ ਕਰਦਾ ਸੀ। 2 ਦਿਨ ਪਹਿਲਾਂ ਕਹੀ ਗਏ ਜੀ ਅਸੀਂ ਪਰਸੋਂ ਨੂੰ ਆਵਾਂਗੇ, ਅਸੀਂ ਇੱਕ ਦਿਨ ਲੇਟ ਹੋਰ ਕਰ ਲਿਆ ਸੰਸਕਾਰ। ਸੰਸਕਾਰ ਵਾਲੇ ਦਿਨ ਫੋਨ ਚੱਕਣੇ ਹੀ ਬੰਦ ਕਰਤੇ, ਕੋਈ ਨਹੀਂ ਆਇਆ। ਬਾਪੂ ਜੀ ਦਾ ਸੰਸਕਾਰ ਹੋ ਗਿਆ। ਜਦੋਂ ਸੰਸਕਾਰ ਹੋ ਕੇ ਹਟ ਗਿਆ, ਸ਼ਾਮ ਜੇ ਨੂੰ ਫੋਨ ਚੱਕ ਲਿਆ, ਬੈਕ ਕਾਲ ਲਾ ਲਈ। ਹਾਂਜੀ ਅਸੀਂ ਬਿਜੀ ਸੀ ਜੀ, ਆਹ ਸੀ ਉਹ ਸੀ। ਅਸੀਂ ਕਿਹਾ ਚਲੋ ਕੋਈ ਨਾ, ਭੋਗ ਤੇ ਆ ਜਿਓ, ਜੇ ਅੰਤਮ ਸਫ਼ਰ 'ਚ ਨਹੀਂ ਆਏ ਤਾਂ ਅੰਤਮ ਅਰਦਾਸ 'ਚ ਆ ਜਿਓ। ਤੇ ਅੱਜ ਮੇਰੇ ਕੋਲੇ ਕਾਫੀ ਵੱਡਾ ਇੱਕ ਕਾਗਜ਼ ਮੁੰਡਾ ਫੜਾ ਕੇ ਗਿਆ ਲਿਖ ਕੇ, ਉਹਦੇ ਫੋਨ ਦੇ ਵਿੱਚ ਬਾਪੂ ਜੀ ਦੇ ਨੰਬਰ ਸੀ ਸੇਵ ਜਿਹੜੇ, ਸਾਰਿਆਂ ਨੂੰ ਫੋਨ ਕੀਤਾ। ਬਾਪੂ ਜੀ ਦੇ ਫੋਨ ਦੇ ਵਿੱਚ ਬਾਹਲੇ ਨੰਬਰ ਨਹੀਂ ਸੇਵ ਸੀ, 7-8 ਕੀ ਸੀ, ਜਿਨ੍ਹਾਂ ਦੇ ਨਾਲ ਬਾਪੂ ਰੋਜ਼ ਵਾਂਗੂ ਗੱਲਾਂ ਕਰਦਾ ਹੁੰਦਾ ਸੀ। ਜਦੋਂ ਸੰਸਕਾਰ ਵਾਸਤੇ ਅਸੀਂ ਕਾਲ ਕੀਤੀ ਸੀ, 2-3 ਬੰਦਿਆਂ ਨੇ ਤਾਂ ਸਾਨੂੰ ਦੱਸਿਆ ਵੀ ਬਾਈ ਜੀ ਇਹ ਸਾਨੂੰ ਫੋਨ ਅੱਜ ਹੀ ਫੋਨ ਕੀਤਾ ਇਹਨੇ, ਇੱਕ ਕਹੇ ਬਾਈ ਰਾਤ ਹੀ ਫੋਨ ਕੀਤਾ ਇਹਨੇ ਵੀ ਮੈਂ ਹੁਣ ਠੀਕ ਆ। ਉਹਨਾਂ ਬੰਦਿਆਂ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਸਾਨੂੰ ਫੋਨ ਤੇ ਵੀ ਰੋਂਗ ਨੰਬਰ ਆ, ਅਸੀਂ ਨਹੀਂ ਜਾਣਦੇ ਜੀ ਰਾਜ ਕੁਮਾਰ ਕੌਣ। ਅੱਜ ਬਾਪੂ ਦੀ ਆਪਾਂ ਅੰਤਮ ਅਰਦਾਸ 'ਚ ਬੈਠੇ ਆ। ਆਪਾਂ ਉਹ ਬੰਦੇ ਆ ਜਿਨ੍ਹਾਂ ਨੂੰ ਕਿਸੇ ਨੇ ਫੋਨ ਨਹੀਂ ਕੀਤਾ, ਕਿਸੇ ਨੇ ਸੱਦਾ ਨਹੀਂ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਣੇ ਮਨ 'ਚ ਉਹ ਬੁੱਧੀ ਬਖਸ਼ੀ, ਮਹਾਰਾਜ ਨੇ ਕਿਰਪਾ ਕੀਤੀ, ਅੱਜ ਆਪਾਂ ਬਾਪੂ ਰਾਜ ਕੁਮਾਰ ਦੀ ਅੰਤਮ ਅਰਦਾਸ 'ਚ ਬੈਠੇ ਹਾਂ ਇੱਥੇ। ਤੇ ਉਹ ਮਾੜੇ ਕਰਮਾਂ ਵਾਲੇ ਜਿਹੜੇ ਨਾਲ ਦੇ ਜੰਮੇ ਧੀਆਂ ਪੁੱਤ ਭੈਣ ਭਰਾ ਜਿਹੜੇ ਆ ਹੀ ਨਹੀਂ ਸਕੇ, ਦਰਸ਼ਨ ਹੀ ਨਹੀਂ ਕਰ ਸਕੇ। ਕਮੀਆਂ ਹੋਣਗੀਆਂ ਬਾਪੂ ਰਾਜ ਕੁਮਾਰ 'ਚ ਵੀ, ਹੋ ਸਕਦਾ ਬਾਪੂ ਮਾੜਾ ਬੰਦਾ ਹੋਵੇ, ਪਰ ਆਪਾਂ ਪੰਜਾਬ ਦੇ ਵਿੱਚ ਜੰਮੇ ਪਲੇ ਆ, ਆਪਾਂ ਭਾਈ ਕਨ੍ਹਈਆ ਜੀ ਦੇ ਵਾਰਸ ਆ। ਅਸੀਂ ਦੁਸ਼ਮਣਾਂ ਤੇ ਵੀ ਮੱਲਮ ਪੱਟੀਆਂ ਕਰਦੇ ਹਾਂ, ਅਸੀਂ ਆਪਣੇ ਦੇ ਮਰੇ ਤੇ ਵੀ ਨਹੀਂ ਆ ਸਕਦੇ। ਬੜੀ ਸ਼ਰਮ ਦੀ ਗੱਲ ਆ। ਅੱਜ ਅਸੀਂ ਫੋਨ ਲਾਏ, ਕੁਲਵਿੰਦਰ ਸਿੰਘ ਆ ਜੀ ਬਾਈ, ਉਹਨਾਂ ਦੇ ਘਰੇ ਬਾਪੂ ਨੇ ਕੰਮ ਕੀਤਾ, ਉਹ ਵੀ ਅੱਜ ਨਹੀਂ ਆਏ, ਨਾ ਫੋਨ ਚੱਕਿਆ। ਸਾਰੰਗਵਾਲ ਪਿੰਡ ਆ ਹੁਸ਼ਿਆਰਪੁਰ ਜ਼ਿਲ੍ਹੇ ਦਾ। ਸਰਬਜੀਤ ਕੌਰ ਭੈਣ ਆ ਹੁਸ਼ਿਆਰਪੁਰ ਤੋਂ ਹੀ, ਉਹ ਵੀ ਨਹੀਂ, ਉਹਨਾਂ ਨੇ ਵੀ ਨਹੀਂ ਫੋਨ ਚੱਕਿਆ। ਹਰਜੀਤ ਸਿੰਘ ਆ, ਉਹਨਾਂ ਨਾਲ ਵੀ ਕੰਮ ਕੀਤਾ, ਉਹਨਾਂ ਨੇ ਵੀ ਫੋਨ ਹੀ ਕੱਟਤਾ। ਫਿਰ ਵਿੱਕੀ ਸੀ ਵੀਰਾ, ਉਹਦਾ ਨੰਬਰ ਸੇਵ ਸੀ ਵਿੱਕੀ ਕਰਕੇ ਕੋਈ, ਬਾਪੂ ਦੇ ਫੋਨ ਦੇ ਵਿੱਚ ਪੰਜ ਹੀ ਨੰਬਰ ਸੇਵ ਕੀਤੇ ਹੋਏ ਸੀ, ਬਾਕੀ ਡਾਇਲ ਸੀਗੇ ਉੱਦਾਂ ਹੀ। ਉਹ ਬੰਦਾ ਵੀ ਕਹਿੰਦਾ ਮੈਂ ਜਾਣਦਾ ਹੀ ਨਹੀਂ, ਕਹਿੰਦਾ ਕੌਣ ਆ ਰਾਜਕੁਮਾਰ। ਸੱਤਿਆ ਇੱਕ ਹੁਸ਼ਿਆਰਪੁਰ ਦਾ ਬੰਦਾ, ਉਹਦੇ ਨਾਲ ਵੀ ਗੱਲ ਹੋਈ, ਉਹਨੇ ਵੀ ਅੱਜ ਇਹੀ ਗੱਲ ਕਹਿਤੀ। ਫਿਰ ਬਾਪੂ ਦਾ ਇੱਕ ਪੁਰਾਣਾ ਮਾਲਕ ਜਿਹਦੇ ਬਾਪੂ ਕੰਮ ਕਰਦਾ, ਦੇਵ ਸਿੰਘ, ਉਹਨੇ ਹੈਲੋ ਹੈਲੋ ਕਰਕੇ ਫੋਨ ਕੱਟਤਾ। ਕੁਲਦੀਪ ਕੁਮਾਰ ਜੀ, ਉਹਨਾਂ ਦਾ ਵੀ ਨੰਬਰ ਸੇਵ ਬਾਪੂ ਦੇ ਫੋਨ 'ਚ, ਉਹਨਾਂ ਨੇ ਵੀ ਨਹੀਂ ਚੱਕਿਆ, ਬਲੌਕ 'ਚ ਪਾਤਾ ਨੰਬਰ। ਤੇ ਬਾਕੀ ਸਾਰੇ ਬੰਦੇ ਕੋਈ ਰੋਂਗ ਨੰਬਰ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਸੁਖਦੇਵ ਸਿੰਘ ਆ, ਉਹ ਕਹਿੰਦੇ ਅਸੀਂ ਵੀ ਨਹੀਂ ਜਾਣਦੇ ਇਹਨੂੰ ਬਾਪੂ ਨੂੰ। ਮਤਲਬ ਹੋਰ ਕਈ ਨੰਬਰ ਜਿਨ੍ਹਾਂ ਦੇ ਵਿੱਚ ਬਾਪੂ ਨੂੰ ਉਹਨਾਂ ਨੇ ਬਲੌਕ ਲਿਸਟ 'ਚ ਪਾਤਾ ਵੀ ਸਾਨੂੰ ਕਾਲ ਨਾ ਕਰੇ। ਦੇਖੋ ਕਿੱਦਾਂ ਦੇ ਅਸੀਂ ਬੇਕਰਕ ਜਿਹੇ ਹੋਈ ਜਾਂਦੇ ਹਾਂ, ਕਿੱਦਾਂ ਦੇ ਸਮਾਜ 'ਚ ਅਸੀਂ ਰਹਿੰਦੇ ਹਾਂ। ਬਾਪੂ ਰਾਜ ਕੁਮਾਰ ਜੀ ਦੱਸਦੇ ਸੀ ਵੀ ਛੋਟੀ ਉਮਰ 'ਚ ਹੀ ਮੈਂ ਘਰ ਛੱਡਤਾ ਸੀ ਤੇ ਮੈਂ ਅਲੱਗ-ਅਲੱਗ ਥਾਵਾਂ ਤੇ ਕੰਮ ਕੀਤਾ ਲੋਕਾਂ ਦੇ ਘਰਾਂ 'ਚ ਹੀ, ਵੀ ਬਸ ਕੰਮ ਕਰ ਲੈ, ਰੋਟੀ ਪਾਣੀ ਖਾ ਲੈਂਦਾ ਸੀ, ਵੀ ਜਿੰਨੇ ਕੁ ਪੈਸੇ ਮਿਲਦੇ ਸੀਗੇ ਉਹ ਵੀ ਮੈਂ ਖਾ ਪੀ ਲੈਂਦਾ ਸੀ। ਬਾਪੂ ਜੀ ਨੇ ਵੀ ਆਪਣੇ ਕੋਲੇ ਕੋਈ ਪੈਸਾ ਨਹੀਂ ਸੇਵ ਕੀਤਾ ਜਾਂ ਕੋਈ ਕੀ ਕੀ ਗੱਲ ਆ, ਇਹ ਰੱਬ ਜਾਣਦਾ। ਪਰ ਇੱਕ ਵੀਰ ਨਾਲ ਸਾਡੀ ਗੱਲ ਹੋਈ ਸੀ, ਉਹ ਦੱਸਦਾ ਸੀ ਵੀ ਮੈਂ ਬਾਪੂ ਨੂੰ ਪੁੱਛਿਆ ਵੀ ਤੇਰੇ ਕੋਲੇ ਕੋਈ ਪੈਸੇ ਚਾਰ ਇਕੱਠੇ ਹੋਏ ਕੀਤੇ ਹੋਏ ਹੈਗੇ ਆ? ਕਹਿੰਦਾ ਉਹ ਮੈਨੂੰ ਕਹਿੰਦੇ ਮੇਰੇ ਕੋਲ ਹੈਗੇ ਆ ਪੈਸੇ। ਕਹਿੰਦਾ ਫਿਰ ਜਦੋਂ ਉਹਨੂੰ ਕੈਂਸਰ ਨਿਕਲ ਆਇਆ, ਅਸੀਂ ਉਹਨੂੰ ਕਿਹਾ ਤੇਰਾ ਇਲਾਜ ਕਰਾ ਦਈਏ, ਲਿਆ ਪੈਸੇ। ਕਹਿੰਦਾ ਬਾਪੂ ਕਹਿੰਦਾ ਹੁਣ ਤਾਂ ਮੇਰੇ ਕੋਲ ਹੈ ਨਹੀਂ। ਤੇ ਕਹਿੰਦਾ ਫਿਰ ਬਾਈ ਅਸੀਂ ਵੀ ਜਵਾਬ ਦੇਤਾ, ਅਸੀਂ ਕਿਹਾ ਅਸੀਂ ਤੇਰਾ ਇਲਾਜ ਨਹੀਂ ਕਰਾ ਸਕਦੇ। ਤੇ ਫਿਰ ਸਾਡੇ ਪਿੰਡ ਦੇ ਇੱਕ ਪੁਲਿਸ ਵਾਲੇ ਬਾਈ ਨੇ ਤੁਹਾਡੇ ਘਰੇ ਭੇਜਤਾ ਇਹਨੂੰ। ਦੇਖੋ ਆਹ ਸਾਂਝ ਅੱਜ ਦੀ ਇਨਸਾਨ ਦੀ ਇੱਕ ਦੂਜੇ ਨਾਲ। ਹਾਲਾਂਕਿ ਬਾਪੂ ਜੀ ਦੇ ਕੋਲੋਂ ਕੁਝ ਪੈਸੇ ਵੀ ਨਿਕਲੇ ਸੀ ਜਦੋਂ ਸਾਡੇ ਕੋਲ ਬਾਪੂ ਜੀ ਆਏ ਸੀ। ਇੱਕ ਇਨਸਾਨ ਦੇ ਕੋਲੇ ਜੇਬ ਦੇ ਵਿੱਚ ਪੈਸੇ, ਗੁੱਟ ਤੇ ਘੜੀ, ਜੇਬ 'ਚ ਫੋਨ, ਸਭ ਕੁਝ, ਰਿਸ਼ਤੇਦਾਰ, ਭੈਣ ਭਰਾ, ਪਰ ਮੂੰਹ ਦੇ ਕੈਂਸਰ ਉਹ ਤਮਾਕੂ ਕਰਕੇ ਹੋਏ ਬਿਮਾਰੀ ਦੇ ਕਾਰਨ ਕਿਸੇ ਨੇ ਰਿਸ਼ਤੇਦਾਰ ਨੇ ਵੀ ਹੱਥ ਨਹੀਂ ਪਾਇਆ। 17,000 ਰੁਪਈਆ ਬਾਪੂ ਜੀ ਦੇ ਕੋਲੇ ਸੀ ਜਿੱਦਣ ਆਇਆ, ਤੇ ਬਾਪੂ ਜੀ ਦੇ ਪੱਟੀ ਵੀ ਨਹੀਂ ਹੋਈ ਹੋਈ ਸੀ ਮੂੰਹ ਦੇ ਵਿੱਚ। 2-3 ਵਾਰੀ ਬਾਪੂ ਜੀ ਨੂੰ ਹਸਪੀਟਲ ਲੈ ਕੇ ਚੈੱਕਅਪ ਕਰਾਉਣ, ਉੱਥੇ ਗਿਆ ਵੀ ਕਿਸੇ ਸਫਾਈ ਵਾਲੇ ਤੋਂ ਲੈ ਕੇ ਜਰਦਾ ਪਾ ਲੈਂਦਾ ਸੀ ਮੂੰਹ 'ਚ, ਐਡੇ ਜ਼ਖਮ ਹੋਣ ਦੇ ਬਾਵਜੂਦ ਵੀ। ਆਪਾਂ ਗੁਰੂ ਦੇ ਘਰ 'ਚ ਖੜੇ ਆ, ਸਾਨੂੰ ਗੁਰੂ ਸਾਹਿਬ ਦੇ ਨਿਰਦੇਸ਼ ਤੇ ਉਹਨਾਂ ਦੇ ਘੋੜੇ ਨੇ ਵੀ ਮਤਲਬ ਤਮਾਕੂ ਦੇ ਵਿੱਚ ਦੀ ਲੰਘਣ ਤੋਂ ਇਨਕਾਰੀ ਕਰਤੀ ਸੀ। ਤੇ ਅਸੀਂ ਤਾਂ ਇਨਸਾਨ ਆ, ਗੁਰੂ ਦੇ ਉਸ ਦੱਸੇ ਹੋਏ ਰਾਹ ਤੇ ਚੱਲਣ ਨੂੰ ਤਿਆਰ ਨਹੀਂ ਅਸੀਂ ਵੀ। ਬਹੁਤ ਸਾਰੇ ਲੋਕ ਸਾਡੇ ਕੋਲ ਆਉਂਦੇ ਨੇ ਜਿਹੜੇ ਜਰਦਾ ਤਮਾਕੂ ਲਾਉਂਦੇ ਨੇ। 12-13 ਮੈਂਬਰ ਤਾਂ ਸਾਡੇ ਕੋਲ ਹੁਣ ਤੱਕ ਡੈਥ ਹੋ ਚੁੱਕੀ ਹੈ ਜਿਨ੍ਹਾਂ ਦੇ ਮੂੰਹ ਦਾ ਤਮਾਕੂ ਸੀ। ਪਰ ਬੜੀ ਦੁੱਖ ਦੀ ਗੱਲ ਆ, ਅੱਜ ਕੱਲ੍ਹ ਹਰ ਚੌਥਾ ਪੰਜਵਾਂ ਬੰਦਾ ਮੂੰਹ ਭਰੀ ਫਿਰਦਾ ਤਮਾਕੂ। ਅਸੀਂ ਵੀ ਕੋਈ ਬਹੁਤ ਸਿਆਣੇ ਨਹੀਂ, ਕੋਈ ਸੁਲਝੇ ਹੋਏ ਨਹੀਂ ਸੀ, ਅਸੀਂ ਕੋਈ ਬਹੁਤ ਦੁੱਧ ਧੋਤੇ ਨਹੀਂ ਸੀ, ਪਰ ਬੜੀ ਦੁੱਖ ਦੀ ਗੱਲ ਆ ਵੀ ਸਾਡੇ ਅੱਖਾਂ ਦੇ ਸਾਹਮਣੇ ਪਤਾ ਵੀ ਇਹ ਮੱਖੀ ਪੈ ਗਈ ਇਸ ਚੀਜ਼ 'ਚ, ਅਸੀਂ ਮੱਖੀ ਨਿਗਲ ਜਾਂਦੇ ਹਾਂ। ਅਸੀਂ ਉਹ ਕਹਾਵਤ ਵੀ ਝੂਠੀ ਕਰਤੀ ਵੀ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਤੇ ਪਰ ਬਾਪੂ ਰਾਜ ਕੁਮਾਰ ਜੀ ਦੇ ਸਾਡੇ ਨਾਲ ਜਿੰਨੇ ਕੁ ਵੀ ਸਮੇਂ ਦੀ ਸਾਂਝ ਸੀ, ਅਸੀਂ ਪੂਰੀ ਕੋਸ਼ਿਸ਼ ਕੀਤੀ ਆਪਣੇ ਵੱਲੋਂ ਬਾਪੂ ਜੀ ਦੀ ਸੇਵਾ ਸੰਭਾਲ ਕਰਨ ਦੀ। ਇੱਕ ਬਾਪੂ ਜੀ ਦੇ ਪਿੰਡ ਆ ਬਰੋਨੀ ਪਿੰਡ ਬਾਪੂ ਦਾ, ਹਰਿਆਣੇ 'ਚ, ਜ਼ਿਲ੍ਹਾ ਜੀਂਦ ਦੱਸਦੇ ਸੀ। ਉੱਥੇ ਵੀ ਅਸੀਂ ਕਾਫੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਕੋਈ ਲਿੰਕ ਨਹੀਂ ਮਿਲਿਆ। ਤੇ ਅੱਜ ਅਰਦਾਸ ਕਰਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਵੀ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ waheguru ਜੀ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਸਾਨੂੰ ਵੀ ਸਮੱਤ ਬੁੱਧੀ ਬਖਸ਼ਣ waheguru ਸੱਚੇ ਪਾਤਸ਼ਾਹ, ਅਸੀਂ ਚੰਗੇ ਮਨ ਨਾਲ ਸਾਫ਼ ਨੀਅਤ ਨਾਲ ਸੇਵਾ ਕਰ ਸਕੀਏ। ਤੇ ਜੇ ਕੋਈ ਬਾਪੂ ਜੀ ਦੀ ਸੇਵਾ ਕਰਦੇ ਕਮੀ ਰਹਿ ਗਈ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਜੀ ਮਾਫ ਕਰਿਓ। ਧੰਨਵਾਦ ਗੁਰੂ ਘਰ ਕਮੇਟੀ ਦਾ, ਪ੍ਰਬੰਧਕ ਵੀਰਾਂ ਦਾ, ਮਾਸਟਰ ਚਰਨਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਕੀਰਤਨ ਕਰਕੇ ਸਮਝਾਉਣਾ ਕੀਤਾ ਬਾਪੂ ਜੀ ਦੇ ਇਸ ਅੱਜ ਦੇ ਅੰਤਿਮ ਅਰਦਾਸ ਦੇ ਦਿਨ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ।
ਇੱਕ ਹੋਰ ਤੁਹਾਡੇ ਨਾਲ ਛੋਟੀ ਜਿਹੀ ਸਾਂਝ ਪਾਉਣੀ ਸੀ। ਜਿਸ ਦਿਨ ਬਾਪੂ ਜੀ ਚੜ੍ਹਾਈ ਕਰ ਗਏ, ਉਸ ਨਾਲ ਹੀ ਬਾਪੂ ਦੇ ਮੰਜੇ ਤੇ ਇੱਕ ਵੀਰ ਹੋਰ ਆ ਸਾਡੇ ਕੋਲੇ, ਉਹਦੇ ਵੀ ਮੂੰਹ ਦਾ ਹੀ ਕੈਂਸਰ ਆ। ਉਹ ਬਾਪੂ ਤੋਂ ਛੋਟਾ, ਇਹਦੇ ਤੋਂ 10 ਸਾਲ। ਉਹਦੇ ਉੱਪਰਲੇ ਬੁੱਲ 'ਚ ਕੈਂਸਰ ਆ, ਤਾਂਹ ਵਾਲੇ 'ਚ, ਬਾਪੂ ਦੇ ਥੱਲੇ ਵਾਲੇ 'ਚ। ਉਹਦੀ ਵਾਈਫ ਵੀ ਨਾਲ ਹੀ ਰਹਿੰਦੀ ਸਾਡੇ, ਮੇਰੇ ਨਾਨਕੇ ਪਿੰਡ ਤੋਂ ਆ, ਨਾਨਕੇ ਪਿੰਡ ਦੀ ਉਹ ਕੁੜੀ ਆ, ਯਾਨੀ ਕਿ ਸਾਡੇ ਘਰੇ ਗੋਹਾ ਸੁੱਟਦੀ ਹੁੰਦੀ ਸੀ ਮਾਮੀ ਜੰਗੀਰੋ, ਉਹਦੀ ਕੁੜੀ ਆ। ਉਹ ਵਿਆਹੀ ਹੋਈ ਸੀ ਗਾਹਾਂ ਅੱਗੇ ਕਿਸੇ ਹੋਰ ਪਿੰਡ, ਉਹਦੇ ਘਰ ਵਾਲੇ ਦੇ ਕੈਂਸਰ। ਜਦੋਂ ਉਹਨਾਂ ਨੇ ਦੇਖਿਆ ਵੀ ਇਹ ਡੈਥ ਹੋ ਗਈ, ਵੀ ਸੇਮ ਬਿਮਾਰੀ ਸੀ, ਉਹ ਬੰਦਾ ਹੱਥਾਂ ਪੈਰਾਂ 'ਚ ਹੀ ਆਇਆ ਫਿਰ, ਇਹ ਰੋਈ ਜਾਵੇ, ਘਰ ਵਾਲੀ ਵੀ ਉਹਦੀ ਰੋਈ ਜਾਵੇ ਵੀ ਇਹਨੂੰ ਕੁਛ ਹੋ ਗਿਆ, ਹੁਣ ਸਾਨੂੰ ਵੀ ਹੋ ਜਾਊ। ਉਹਦੇ ਬੱਚੇ ਆ ਦੋ ਮੁੰਡੇ, ਉਹ ਵੀ ਦਿਨ ਰਾਤ ਨਸ਼ਾ ਕਰਦੇ ਆ, ਘਰੇ ਵੀ ਨਹੀਂ ਵੜਨ ਦਿੰਦੇ। ਉਹਦੇ ਪਿਓ ਨੂੰ ਕੈਂਸਰ ਹੋ ਗਿਆ, ਉਹ ਵਿਚਾਰੇ ਰੋਣ ਦੋਨੇ ਤੀਵੀਂ ਮਾਲਕ ਦੇਖ ਕੇ ਇਹਨੂੰ, ਬਾਪੂ ਨੂੰ। ਉਹਦੇ ਬਾਪੂ ਦੇ ਕਿਸੇ ਰਿਸ਼ਤੇਦਾਰ, ਕਿਸੇ ਭੈਣ ਭਰਾ ਤੋਂ ਵੱਧ ਉਹ ਰੋਏ ਦੋਨੇ ਇਹਨੂੰ, ਚਾਹੇ ਉਹ ਡਰ ਨੂੰ ਸੀ, ਚਾਹੇ ਉਹ ਦੁੱਖ ਨੂੰ ਸੀ। ਬਾਪੂ ਦੇ ਮਰਨ ਤੇ ਕੋਈ ਅੱਥਰੂ ਬਹਾ ਰਿਹਾ ਸੀ। ਰਿਸ਼ਤੇਦਾਰੀ ਕੀ ਆ? ਸੇਮ ਪ੍ਰੋਬਲਮ, ਬਿਮਾਰੀ ਆ। ਤੇ ਇਸ ਕਰਕੇ ਆਪਣੀਆਂ ਆਪਣੀਆਂ ਰਿਸ਼ਤੇਦਾਰੀਆਂ ਅਸੀਂ ਸਾਰੇ ਨਿਭਾਈ ਜਾਂਦੇ ਆ। ਇਹ ਅੱਜ ਬਾਪੂ ਰਾਜ ਕੁਮਾਰ ਨਾਲ ਨਿਭਾਈ ਆ। ਹੁਣ ਬਾਪੂ ਇੱਕ ਹੋਰ ਚੜ੍ਹਾਈ ਕਰ ਗਿਆ। ਕੱਲ੍ਹ ਸਾਡੇ ਕੋਲੇ ਦਿਨੇਸ਼ ਕੁਮਾਰ ਉਹਦਾ ਨਾਂ, ਅਸੀਂ ਉਹਨੂੰ ਸਿਵਲ ਹਸਪਤਾਲ ਲੁਧਿਆਣੇ ਦੇ ਬੈਕ ਸਾਈਡ ਤੇ ਪਿਛਲੇ ਪਾਸੇ ਕੰਧ ਦੇ ਨਾਲ ਪਿਆ ਸੀ ਵਿਚਾਰਾ, ਲੈਟਰੀਨ ਰਾਹੀਂ ਖੂਨ ਹੀ ਆ ਰਿਹਾ ਸੀ, ਹੱਡੀਆਂ ਦਾ ਪਿੰਜਰ ਹੀ ਸੀ ਇਕੱਲਾ ਬਸ, ਗੱਦਾ ਜਿਹਾ ਕਿਸੇ ਨੇ ਦੇਤਾ, ਉੱਤੇ ਪਿਆ, ਬਸ ਆਪਣੇ ਆਖਰੀ ਸਵਾਸ ਗਿਣ ਰਿਹਾ ਸੀ, ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਜਿਉਂਦੇ ਨੂੰ ਇੱਥੇ ਕੌਣ ਲੈਣ ਆਉਂਦਾ ਭਾਈ? ਮਰਨ ਤੋਂ ਬਾਅਦ ਤਾਂ ਆ ਕੇ ਗੱਡੀ ਲੈ ਜਾਂਦੀ ਹੈ, ਜਿਉਂਦੇ ਨੂੰ ਨਹੀਂ ਕੋਈ ਜਾਂਦਾ। ਬਾਬਾ ਜੀ ਨੇ ਕਿਰਪਾ ਕੀਤੀ, ਅਸੀਂ ਉੱਥੋਂ ਲੈ ਕੇ ਆਏ। ਉਹਨੇ ਦੱਸਿਆ ਮੈਂ ਬੰਬਈ ਦਾ, ਬੰਬੇ ਦਾ, ਥਾਣੇ ਇਲਾਕਾ ਉੱਥੇ ਥਾਣਾ, ਉੱਥੋਂ ਦਾ ਰਹਿਣ ਵਾਲਾ, ਕੈਟਰਿੰਗ ਦਾ ਕੰਮ ਕਰਦਾ ਸੀ, ਵਧੀਆ ਹਲਵਾਈ ਸੀ ਯਾਨੀ ਕਿ। ਬਸ 2 ਦਿਨ ਹੀ ਰਿਹਾ, ਚੜ੍ਹਾਈ ਕਰ ਗਿਆ। ਉਹਨੂੰ ਏਡਜ਼ ਵੀ ਹੋਈ ਹੋਈ ਸੀ, ਕਾਲਾ ਪੀਲੀਆ ਵੀ ਸੀ, ਬਹੁਤ ਬੁਰੀ ਹਾਲਤ ਸੀ, ਖੂਨ ਹੀ ਚੱਲਦਾ ਸੀ ਅੰਦਰੋਂ। ਤੇ ਅੱਜ ਬਾਪੂ ਜੀ ਦਾ ਭੋਗ ਪਿਆ, ਕੱਲ੍ਹ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕਰਨਾ। ਇਸ ਤਰ੍ਹਾਂ ਪਰਮਾਤਮਾ ਨੇ ਸਾਡੀਆਂ ਡਿਊਟੀਆਂ ਲਾਈਆਂ। ਨਾਲ ਨਗਰ ਖੇੜੇ ਤੋਂ ਸਾਡੇ ਵੀਰ, ਸਾਡੀਆਂ ਮਾਵਾਂ ਹਮੇਸ਼ਾ ਇਸ ਸੇਵਾ ਦੇ ਕਾਰਜ ਸਾਡੇ ਨਾਲ ਖੜ੍ਹਦੇ ਨੇ। ਮੈਂ ਅੱਗੇ ਵੀ ਅਕਸਰ ਗੱਲ ਕਰਦਾ, ਅਸੀਂ ਵਡਭਾਗੇ ਹਾਂ ਸਾਰੇ ਵੀ ਆਪਾਂ ਇਸ ਤਰ੍ਹਾਂ ਦੀਆਂ ਰੂਹਾਂ ਦੇ ਆਖਰੀ ਸਫ਼ਰ ਦੇ ਜਾਂ ਆਖਰੀ ਅੰਤਿਮ ਅਰਦਾਸ ਦੇ ਸਾਥੀ ਬਣਦੇ ਆ, ਆਪਾਂ ਉਹਦੇ 'ਚ ਹਿੱਸਾ ਪਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਇਸ supneya da ghar ਤੇ, ਸਾਡੇ ਘਰ ਦੇ ਵਿੱਚ ਜ਼ਿੰਦਗੀਆਂ ਮਹਾਰਾਜ ਸੱਚੇ ਪਾਤਸ਼ਾਹ ਸੁਖਵਾਲੀਆਂ ਕਰਨ, ਜ਼ਿੰਦਗੀਆਂ ਬਚਾਉਣ ਦਾ ਰਾਹ ਪੱਧਰਾ ਕਰਨ। ਜਦੋਂ ਕੋਈ ਇੱਦਾਂ ਸੰਸਕਾਰ ਹੁੰਦਾ ਜਾਂ ਡੈਥ ਹੁੰਦੀ ਆ, ਮਨ ਨੂੰ ਦੁੱਖ ਵੀ ਲੱਗਦਾ, ਪਰ ਉਹਨਾਂ ਦੇ ਹਾਲਾਤਾਂ ਨੂੰ ਦੇਖ ਕੇ ਸਕੂਨ ਵੀ ਆਉਂਦਾ ਵੀ ਸ਼ਾਇਦ ਸੱਚੇ ਪਾਤਸ਼ਾਹ ਨੇ ਸਾਨੂੰ ਇਹੀ ਡਿਊਟੀ ਬਖਸ਼ੀ ਸੀ। ਤੇ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਸਾਰੀ ਸੰਗਤ ਨੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।